ਹੈਲੋ ਹੈਲੋ ਹਾਂ ਕਿਰਨ ਹਾਂਜੀ ਜੀਜਾ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੋਰ ਕਿਵੇਂ ਹੋ ਬੱਸ ਤੇਰੇ ਬਿਨਾ ਕਿਵੇਂ ਹੋ ਸਕਦੇ ਆ ਤੂੰ ਚੰਗੇ ਤਰੀਕੇ ਨਾਲ ਜਾਣਦੇ ਆ ਅੱਛਾ ਹਾਂ ਫੋਨ ਫੜਾ ਤੁਸੀਂ ਕਰਨਾ ਨਹੀਂ ਗੱਲ ਕਰਨੀ ਨਹੀਂ ਪਤਾ ਕੀ ਨਾ ਬੁਰਾ ਹਾਲ ਹੈਗਾ ਇੱਥੇ ਦਾ ਨਾ ਬੁਰਾ ਅੱਛਾ ਕਿੰਨਾ ਕੁ ਬੁਰਾ ਹਾਲ ਹੈ ਮੈਂ ਤਾਂ ਚੰਗੇ ਤਰੀਕੇ ਨਾਲ ਸਮਝ ਸਕਦੇ ਆ ਹਾਂ ਤੈਨੂੰ ਤੂੰ ਜਾਣਤਾ ਹੈ ਨਹੀਂ ਕੋਈ ਬੱਚੀ ਤਾਂ ਹੈ ਨਹੀਂ ਵੀ ਤੂੰ ਜ ਸਮਝੇ ਨਾ ਉਸ ਗੱਲ ਨੂੰ ਹਣਾ ਸੱਚ ਲੱਗਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਨਾ ਬੁਰਾ ਹਾਲ ਤਾਂ ਹੋਊਗਾ ਹੁਣ ਤੂੰ ਐਨੀ ਦੂਰ ਬੈਠੀ ਆ ਮੈਂ ਇੱਥੇ ਬੈਠਾ ਹਾਂ ਕੋਈ ਇਚਾਰਾ ਕੀ ਦੱਸ ਹਾਂ ਤੇ ਇੱਕ ਵਾਰ ਉਹ ਇੱਕ ਆ ਜੋ ਹੁਣ ਇੱਕ ਵਾਰ ਉਹ ਤਾਂ ਮਿਲ ਗਈ ਤੇ ਉਸ ਤੋਂ ਬਾਅਦ ਤੇ ਫੜਾਈ ਉਹੀ ਹੋ ਗਿਆ ਨਾ ਸਿਸਟਮ ਫਿਰ ਹੁਣ ਜੀ ਲੱਗਦਾ ਨਹੀਂ ਤੁਸੀਂ ਆਜੋ ਮਿਲ ਜਿਓ ਮਿਲ ਜਾ ਹੁਣ ਮੈਂ ਭੈਣ ਤੇਰੀ ਇੱਥੇ ਹੁਣ ਮੈਂ ਕੀ ਕਹਿ ਕੇ ਆਵਾਂ ਮੈਂ ਹੁਣ ਸਾਲੀ ਨੂੰ ਮਿਲਣ ਚੱਲੇ ਹਾਂ ਤੂੰ ਆਪ ਕੋ ਵੱਡੀਆਂ ਵੱਡੀਆਂ ਗੱਲ ਵੀ ਨਹੀਂ ਸਮਝਦੀ ਕੋ ਸਿਸਟਮ ਹੁੰਦਾ ਹਰ ਜੀ ਦਾ ਕਿਸੇ ਦਾ ਭੈਣ ਨੂੰ ਲੈ ਕੇ ਆ ਜੋ ਲੈ ਭੈਣ ਨੂੰ ਲੈ ਕੇ ਆ ਜੂਗਾ ਤਾਂ ਫਿਰ ਦੋ ਗੱਲ ਸਭ ਤੇਰੇ ਕੋਲ ਕੀ ਕਰੂੰਗਾ ਕਦਾਸ ਕੋਈ ਨਹੀਂ ਰਾਤੀ ਨੂੰ ਰਾਤ ਨੂੰ ਮੈਂ ਇੱਕ ਮਿਆਂ ਦੇ ਵਿੱਚ ਕਦੇ ਦੋ ਤਲਵਾਰਾਂ ਰਹਿ ਸਕਦੀਆਂ ਕਿਥੇ ਹਾਂ ਇੱਕ ਤਾਂ ਚੋਰੀ ਦੀ ਰਹਿ ਸਕਦੀ ਆ ਤਾਂ ਕਿਹਨਾ ਚੋਰੀ ਦੀ ਰਹਿ ਸਕਦੇ ਆ ਹਾਂ ਹੂੰ ਦੋ ਦੋ ਇੱਕ ਚ ਦੋ ਦੋ ਤਲਵਾਰਾਂ ਵੜ ਨਹੀਂ ਆ ਫਿਰ ਹੈ ਹਾਂ ਜੇ ਮਿਆਨਾ ਦੋ ਹੋਣ ਫਿਰ ਕੀ ਕਰੇ ਤਲਵਾਰ ਤਾਂ ਇੱਕ ਹੀ ਹੈ ਹਾਂ ਤਾਂ ਕੋਈ ਨਹੀਂ ਹੈ ਉਹ ਤਾਂ ਕੋਈ ਨਹੀਂ ਪਰਵਾਰ ਤਾਂ ਇੱਕ ਹੀ ਹੈ ਮਿਆਨਾ ਦੋ ਹੈ ਗੀਆਂ ਹਾਂ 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 ਉਹ ਉਸ ਦਾ ਕੀ ਕਰਦੇ ਆ ਆਜੂਦ ਨਹੀਂ ਆਉਂਦੀ ਫੇਰ ਫੇਰੀ ਤੈਨੂੰ ਆਉਂਦੀ ਐ ਬਹੁਤ ਜ਼ਿਆਦਾ ਆਉਂਦੀ ਐ ਕਿੰਨੀ ਕ ਜ਼ਿਆਦਾ ਆਉਂਦੀ ਐ ਬਹੁਤ ਜ਼ਿਆਦਾ ਉਸ ਦਿਨ ਕਿਵੇਂ ਲੱਗਿਆ ਸੀ ਫੇਰ ਹਾਂ ਉਸ ਦਿਨ ਬਹੁਤ ਵਧੀਆ ਲੱਗਿਆ ਸੀ ਕਿੰਨਾ ਕੁ ਵਧੀਆ ਲੱਗਿਆ ਸੀ ਫੇਰ ਬਹੁਤ ਜ਼ਿਆਦਾ ਹਾਂ ਬਹੁਤ ਜ਼ਿਆਦਾ ਕਿਹੜੀ ਵਜੇ ਸੁਣਚ ਤੁਸੀਂ ਦੱਸੋ ਤੁਹਾਨੂੰ ਕਿਹੜੇ ਚੰਗੇ ਲੱਗਦੇ ਆ ਤੁਸੀਂ ਕਿਹ ਜੀ ਲੱਗਦੀ ਸੀ ਤੁਸੀਂ ਕਿਹੜੇ ਕਿਹੜੇ ਬਣੇ ਸੀ ਪੋਜੀਸ਼ਨ ਪਹਿਲਾਂ ਦੱਸੋ ਮੈਨੂੰ ਨਹੀਂ ਪਹਿਲਾਂ ਤੁਸੀਂ ਦੱਸੋ ਤੁਹਾਨੂੰ ਕਿਹੜੀ ਚੰਗੀ ਲੱਗਦੀ ਸੀ ਮੈਂ ਤਾਂ ਸਾਰੀਆਂ ਵਧੀਆ ਲੱਗਦੀਆਂ ਜਦ ਤੱਕ ਕੋਈ ਮਿਲ ਗਈ ਤਾਂ ਫਿਰ ਪੋਜੀਸ਼ਨਾਂ ਵਿੱਚ ਹੀ ਆ ਗਈਆਂ ਸਾਰੀਆਂ ਹਾਂ ਉਹ ਤਾਂ ਸਹੀ ਹੈ ਹੈ ਤੇ ਮੈਨੂੰ ਦੱਸੋ ਕਿਹੜੀ ਪੋਜੀਸ਼ਨ ਸਹੀ ਹੈ ਮੈਨੂੰ ਇੱਕ ਦੱਸੋ ਫੇਵਰੇਟ ਇੱਤੋ ਹਾਂ ਥੋੜੀ ਵਣ ਕੇ ਖੱਚਾ ਕੇ اچھا ਤੇਰਾ ਤੇ ਕੋੜੀ ਵਣ ਕੇ ਚਲੋ ਫਿਰ ਕੰਮ ਫਿਰ ਹਾਂ ਜ ਲੈਬਰੀ ਸੈਂਟਰ ਲੋ ਬੜਾ ਤੇ ਕੇ ਤੇ ਰਾਤ ਨੂੰ ਤਾਂ ਫੋਨ ਕੀਤਾ ਸੀ ਤੇਰੀ ਭੈਣ ਨੇ ਉੱਥੇ ਮੇਰੇ ਨੰਬਰ ਤੇ ਘੰਟੀ ਮਾਰਦੀ ਮੇਰਾ ਜੀ ਕਰੀ ਅੱਗਲਾ ਸੀ ਥੋੜੀ ਨਾਲ ਗੱਲ ਕਰਨ ਨੂੰ ਗੱਲ ਕਰਨ ਨੂੰ ਜੀ ਕਰਦਾ ਯਾਦ ਆ ਰਹੀ ਸੀ ਗੱਲ ਕਰਨ ਨੂੰ ਜੀ ਕਰਦਾ ਸੀ ਕਿ ਕੁਝ ਹੋਰ ਕਰਨ ਨੂੰ ਜੀ ਕਰਦਾ ਸੀ ਕੁਝ ਹੋਰ ਕਰਨ ਨੂੰ ਅੱਛਾ ਹਾਂ ਫਿਰ ਮੈਂ ਤਾਂ ਤੇਰੇ ਕੋਲ ਅਵੇਲੇਬਲ ਨਹੀਂ ਜੇ ਫਿਰ ਤੂੰ ਕੀ ਕਰਦਾ ਫਿਰ ਹਾਂ ਮੈਂ ਤੁਹਾਨੂੰ ਫੋਨ ਆ ਦੇ ਹਾਂ ਮੈਂ ਤੁਹਾਨੂੰ ਫੋਨ ਲਾਇਆ ਅੱਛਾ ਫੋਨ ਨਾਲ ਫਿਰ ਮੈਂ ਇੰਨੀ ਦੂਰੋਂ ਬੈਠਾ ਬੈਠਾ ਮੈਂ ਕਿਵੇਂ ਕਰ ਸਕਦਾ ਸੀਗਾ ਬਸ ਤੁਹਾਡੀ ਆਵਾਜ਼ ਅੱਛਾ ਆਵਾਜ਼ ਨਾਲ ਹੀ ਹੋ ਜਾਂਦਾ ਹਾਂ ਇਹ ਤਾਂ ਤਕੜਾ ਚੀਜ਼ ਹੈ ਕਰਦਾ ਵੀ ਆਵਾਜ਼ ਨਾਲ ਹੀ ਹੋ ਜਾਂਦਾ ਥੋੜਾ ਜ ਮੈਨੂੰ ਕੀ ਹੈ ਕਿ ਫੋਨ ਕੀਤਾ ਤੂੰ ਤੇ ਬਾਅਦ ਚ ਉਹਨੇ ਫੋਨ ਚੁੱਕਿਆ ਕਿ ਕਿਰਨ ਦਾ ਫੋਨ ਤੁਹਾਡੇ ਨੰਬਰ ਤੇ ਕਿਉਂ ਆਈ ਜਾਂਦਾ ਹੈ ਫਿਰ ਮੈਂ ਉਹਨੂੰ ਆਖਿਆ ਮੈਂ ਕਿ ਤੇਰਾ ਨੰਬਰ ਬੰਦ-ਬੰਦ ਹੋਊਗਾ ਜਾਂ ਫਿਰ ਤੇਰੇ ਨੰਬਰ ਤੇ ਕੋਈ ਉਹ ਸਿਸਟਮ ਹੋਊਗਾ ਮੇਰਾ ਤਾਂ ਕਰਕੇ ਮੈਨੂੰ ਫੋਨ ਲੱਗ ਜਾਂਦੀ ਹੈ ਕਿ ਦਰਵਾਜ਼ੇ 10 ਵਜੇ ਤੁਹਾਨੂੰ ਫੋਨ ਕਿਉਂ ਲਾਈ ਜਾਂਦੀ ਹੈ ਤੇ ਮੈਂ ਉਧਰ ਕਾਰਵਾਈ ਪਾਈ ਜਾਂਦਾ ਇਹ ਤੁਹਾਨੂੰ ਪਤਾ ਤਾ ਹੈਗਾ ਫੇਰ ਹਾਂ ਤਾਂ ਨੂੰ ਵੀ ਤਾਂ ਕੁਝ ਕਰਨਾ ਹੁੰਦਾ ਉਹ ਪਰ ਜਿਹੜੀ ਤੇਰੇ ਦੀ ਗੱਲ ਹੈਗੀ ਨਾ ਸਾਡੀ ਉਧਰ ਹੈਗੀ ਅੱਛਾ ਤੇ ਹੋਰ ਮੇਰੇ ਚ ਕੀ ਆ ਤੇਰੀ ਸਾਰਾ ਕੁਝ ਜਿਹੜੀ ਤੇਰੇ ਕੋਲ ਚੀਜ਼ ਹੈਗੀ ਉਸ ਤੇ ਚੀਜ਼ ਦੇ ਦਵਾਨੇ ਆਪਾਂ ਅੱਛਾ ਹੂੰ ਠੀਕ ਹੈ ਉਹ ਨਹੀਂ ਮੰਨਦੀ ਫਿਰ ਅਸੀਂ ਨੂੰ ਮੰਨਦੀ ਨਾ ਹੂੰ ਅਰਧਾ ਗੋੜ ਖਾਂਦੇ ਕੰਦੇ ਕੰਦੇ ਬਾਹਰ ਦੀ ਸ਼ੱਕਰਖਾਨ ਨੂੰ ਜੀ ਕਰ ਜਾਂਦਾ ਨਾ ਹਾਂ ਕਹਣਾ ਉਹ ਘਰੇ ਗੁੜ ਤਾਂ ਰੋਜ਼ ਹੀ ਖਾਈਦਾ ਹੁਣ ਸ਼ੱਕਰਖਾਨ ਨੂੰ ਜੀ ਕਰਦਾ ਤਾਂ ਫਿਰ ਤੇਰੇ ਕੋਲੇ ਆ ਜਾਈਦਾ ਸਹੀ ਆ ਐਸੀ ਵੀ ਸਾੜੀ ਅੱਧੀ ਕਰਵਾਲੀ ਤਾਂ ਹੁੰਦੀ ਹੈ ਹਾਂ ਸਾੜੀ ਅੱਧੀ ਕਰਵਾਲੀ ਨਹੀਂ ਅੱਧੀਆਂ ਕਿ ਪੂਰੀਆਂ ਹਨ ਮਨੇ ਦੱਸ ਮੈਂ ਪੂਰੀ ਹਾਂ ਤਾਂ ਕੰਮ ਤਾਂ ਫਿਰ ਘਰ ਵਾਲੀ ਵਾਲਾ ਕਰੀ ਦੇਣੀ ਹੈ ਫਿਰ ਪੂਰੀ ਹੈ ਫਿਰ ਹਾਂ ਫਿਰ ਪੂਰੀ ਹੈ ਨਾ ਹਾਂ ਹੋਰ ਪੂਰਾ ਕਿਉਂਦਾ ਜੋ ਸਾਰਾ ਕੁਝ ਕਰ ਕਰਾ ਲਿਆ ਫਿਰ ਪੂਰੇ ਚ ਹੋਰ ਕੀ ਲਿਆ ਗਿਆ ਨੂੰ ਚੀ ਪਾ ਲੈਣੀ ਆ ਸਭ ਕੁਝ ਕਰਦੀ ਆ ਮੂੰਹ ਚ ਪਾਉਣ ਵਾਲਾ ਦਾ ਕੰਮ ਦਾ ਕਰਾਈਏ ਤੇਰਾ ਵੀ ਹਾਂ ਮਜ਼ਾ ਆਉਂਦਾ ਫਿਰ ਨਾ ਮਜ਼ਾ ਤਾਂ ਆਉਂਦਾ ਹੀ ਹੈ ਫਿਰ ਹੁਣ ਮਜ਼ਾ ਆਉਂਦਾ ਤਾਂ ਹੀ ਤਾਂ ਮੂੰਹ ਚ ਪੈਂਦਾ ਹੋਰ ਮੇਰਾ ਮਜੇ ਤਾਂ ਕੋਣ ਪਾਉਂਦਾ ਹਾਂ ਮੇਰਾ ਮਜੇ ਦੇ ਕੋ ਗਾਜਰ ਮੂਲੀ ਥੋੜੀ ਜਿਹੀ ਮੂੰਹ ਚ ਪਾ ਲੋ ਹੂੰ ਤਰੋ ਥਲੀਕਾ ਦਿੱਜ ਜੀ ਨਾ ਪਾਣੀ ਠੀਕ ਹੈ ਕੀ ਹੈ ਪਰ ਮੈਨੂੰ ਬੁਲਾਉਣਾ ਨਹੀਂਗਾ ਫਿਰ ਹਾਂ ਆਵਾਂਗੇ ਕਿੱਥੇ ਆਏ ਦਾ ਦੱਸ ਵੇ ਜਗਾ ਦੱਸ ਫਿਰ ਤੇ ਤੇ ਆਪਾਂ ਬੰਨ ਲਾਂਗੇ ਉਸੇ ਜੀ ਹੋਟਲ ਵਾਲੇ ਰੂਮ ਚ ਹਾਂ ਉਹ ਹੋਟਲ ਰੂਮ ਚ ਪਤਾ ਕੀ ਚੱਕਰ ਥੱਲੇ ਉਹ ਦੁਕਾਨ ਵਾਲਾ ਸਾਰਾ ਜਾਣਦਾ ਹੈ ਰਾਂ ਜੋ ਆਪਾਂ ਨੂੰ ਕਿ ਕਿਵੇਂ ਬੜਾ ਮੁੜਾਂ ਕਿਵੇਂ ਵੜਨਾ ਹੀ ਔਖਾ ਅੰਦਰ ਜਾ ਕੇ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਗੀ ਕਿ ਕਰੇ ਆ ਕਿ ਕਰੇ ਯਾਰ ਕਰੇ ਯਾਰ ਮੈਂ ਇੱਥੇ ਨਹੀਂ ਆਉਂਦਾ ਆਉਣਾ ਤੈਨੂੰ ਪਹੂਗਾ ਇਹਨੂੰ ਮੈਂ ਭੇਜੂਗਾ ਕਿਸੇ ਤੈਨੂੰ ਪਾਸੇ ਹਾਂ ਮੈਂ ਆ ਜੂਗਾ ਪੱਕਾ ਹਾਂ ਪੱਕਾ ਫਿਰ ਮੈਂ ਪੂਰਾ ਤਿਆਰ ਰਹਿਣਾ ਫਿਰ ਹਾਂ ਜੀ ਕਿੰਨਾ ਦਾ ਛਿੰਨਾ ਹੋ ਰਿਹਾ ਪੂਰਾ ਐਬ ਟਾਈਟ ਟਾਈਟ ਕਰਕੇ ਰੱਖਾਂ ਪੂਰਾ ਫਾੜ ਦੂ ਸਭ ਕੁਝ ਰਿ ਟਾਈਟ ਹੋ ਗਿਆ ਕੋਈ ਗੱਲ ਨਹੀਂ ਹੂੰ ਕੋਈ ਗੱਲ ਨਹੀਂ ਦਰਦ ਤਾਂ ਨਹੀਂ ਹੁੰਦਾ ਕਿ ਤੁਹਾਨੂੰ ਹੁੰਦਾ ਥੋੜਾ ਥੋੜਾ ਜਿਹਾ ਆਹ ਦਰਦ ਹੂੰ ਥੋੜਾ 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 ਹਾਂ ਕੋਈ ਕੀੜਾ ਕਰੇ ਹੁੰਦਾ ਫਿਰ ਬਹੁਤ ਜ਼ਰਾ ਬਣ ਜਾਂਦਾ ਹੋਈ ਫੇਰ ਤਾਂ ਕਿਹੜੇ ਦਰਦ ਹੁੰਦੇ ਕਿ ਚੱਲੀ ਜਾਂਦਾ ਐਵੇਂ ਬਸ ਆ ਜਾ ਹੁਣ ਛੇਤੀ ਸੰਡੇ ਨੂੰ ਮਿਲ ਕੇ ਫਿਰ ਹਾਂਜੀ ਨਾਲੇ ਕੋਲੇ ਇਹ ਤਾਂ ਛੁੱਟੀ ਹੋਊਗੀ ਨਾ ਤੈਨੂੰ ਹਨ ਕੋਲੇ ਛੁੱਟੀ ਹੋ ਗਈ ਉਹਨੇ ਵੀ ਨਾ ਪਤਾ ਨਹੀਂ ਕਿੱਥੇ ਜਾਣ ਹੈ ਕਿਸੇ ਕੋਈ ਮੱਥਾ ਹੁੰਦਾ ਟੇਕਣਾ ਕਿਸੇ ਬਾਬੇ ਤੇ ਅੱਛਾ ਟੰਟ ਪਾਉਗਾ ਸੰਡੇ ਨੂੰ ਮਿਲਦੇ ਆ ਫਿਰ ਆਉਣ ਨਹੀਂ ਉਹ ਮੰਨ ਤੱਕ ਪੰਗਾ ਹੋਰ ਹੋ ਗਿਆ ਸੀ ਯਾਰ ਪਿਛਲੀ ਵਾਰੀ ਕੀ ਹੋ ਗਿਆ ਸੀ ਮੁੰਲਾ ਇਧਰ ਬੱਚੀ ਰਹਿ ਰੂ ਗਾਈ ਬੱਚੀ ਛੁੱਟ ਚੱਟ ਗਿਆ ਸੀ ਅੱਛਾ ਫੇਰ ਵਾਜੋ ਦਿੱਕਤ ਕੋਈ ਪਤਾ ਨਹੀਂ ਹੋਈ ਰੇ ਨਾ ਨਾ ਕੋਈ ਦਿੱਕਤ ਨਹੀਂ ਡੇਡ ਉੱਡ ਆ ਗਈ ਸੀ ਬੜਾ ਉੱਪਰ ਹੀ ਹਾਂ ਆ ਗਈ ਸੀ ਚਲੋ ਫੇਰ ਤਾਂ ਠੀਕ ਹੈ ਚਲੋ ਉਹ ਮਤਲਬ ਦਿਨੋਂ ਤੜੇ ਹੋਣੇ ਉਧਰੋਂ ਤਾਂ ਕਰਕੇ ਆ ਗਈ ਹਾਂ ਹਾਂ ਇਹ ਕਰ ਉਹਰ ਸਨਾ ਫਿਰ ਨਮਿਟਾ ਜੀ ਬਈ ਉਹ ਠੀਕ ਹੈ ਠੀਕ ਹੈ ਠੀਕ ਹੈ ਰੱਖੇ ਨਾ ਰੇ ਸਾਫ ਸੁਭ ਕਰਕੇ ਹੀ ਪੂਰੇ ਥੱਲੇ ਹੋ ਜਾਗਾ ਮੇਰੀ ਸਾਫੀ ਸਾਫ ਕਾਤੇ ਰੱਖਦੇ ਹਾਂ ਨਾ ਸਾਫ ਹੀ ਰੱਖਦੇ ਹਾਂ ਕਾਤੇ ਰੱਖਦੇ ਹਾਂ ਸਾਫ ਇਹਨਾਂ ਦਾ ਨੂੰ ਚੰਗਾ ਲੱਗਦਾ ਚੰਗਾ ਕਦੇ ਬਸ ਕੀ ਚੰਗਾ ਲੱਗਦਾ ਸਾਫ ਰੱਖਣ ਦਾ ਕੀ ਸਾਫ ਰੱਖਣਾ ਚੰਗਾ ਲੱਗਦਾ ਕਾਦੇ ਵਾਸਤੇ ਵੈਸੇ ਹੂੰ ਦੱਸੋ ਵੈਸੇ ਸਾਫ ਕਿਉਂ ਰੱਖਣਾ ਹੈ ਤੁਹਾਨੂੰ ਪਸੰਦ ਹੈ ਨਾ ਸਾਫ ਰੱਖ ਤੁਹਾਨੂੰ ਚਾਹਲੀ ਅੜ ਚੜਨਾ ਅਗਲੀ ਸੇ ਚੀਜ਼ ਦੀ ਹੈ ਨਾ ਕੋਈ ਚੀਜ਼ ਦਾ ਹੋਰ ਨਾ ਹੋਵੇ ਨਾ ਹੋਰ ਬਸ ਖਿੱਚ ਕੇ ਰੱਖੀਏ ਬਸ ਪੂਰੀ ਹਥੇੜੀ ਵਰਗੀ ਕੱਢ ਕੇ ਰੱਖੀਏ ਠੀਕ ਹੈ ਤਾਰੀਗਾ? ਹਾਂ। ਓਕੇ ਬਾਈ ਹੋਰ ਵੇਟ ਕਰਦਾ ਮੈਂ ਤੇ ਮੈਨੂੰ ਕਿੰਨ ਪਹਿਲਾਂ ਕੈਂਟੀ ਮਾਰਦੀ ਫਿਰ ਚਾਹ। ਠੀਕ ਹੈ। ਓਕੇ ਬਾਈ ਫਿਰ ਹੈ। ਬਾਏ। ਓਕੇ।